ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ 4 ਤਰੀਕ ਨੂੰ, 4 ਨਵੰਬਰ ਨੂੰ ਸ਼ਾਮ ਨੂੰ ਵੈਸਟਰਨ ਪੈਲੇਸ ਦੇ ਵਿੱਚ ਇੱਕ ਵਿਆਹ ਸਮਾਗਮ ਜਿਹੜਾ ਹੋ ਰਿਹਾ ਸੀਗਾ ਸ਼ਾਮ ਦੇ ਟਾਈਮ, ਉੱਥੇ ਦੋ ਜਿਹੜੇ ਸ਼ਰਾਬ ਦੇ ਠੇਕੇਦਾਰਾਂ ਦੇ ਗਰੁੱਪ, ਜਿਨ੍ਹਾਂ ਦੇ ਵਿੱਚੋਂ ਇੱਕ ਉੱਥੇ ਆਲਰੇਡੀ ਉਸ ਫੰਕਸ਼ਨ ਦੇ ਵਿੱਚ ਫੰਕਸ਼ਨ ਅਟੈਂਡ ਕਰ ਰਹੇ ਸੀ ਇੱਕ ਵਿਅਕਤੀ ਇੱਕ ਗਰੁੱਪ ਦੇ, ਜਿਹੜੇ ਦੂਸਰੇ ਗਰੁੱਪ ਨੇ ਉੱਥੇ ਵਿਆਹ ਦੇ ਵਿੱਚ ਵਰਤਾਈ ਜਾਣ ਵਾਲੀ ਸ਼ਰਾਬ ਦੇ ਸੰਬੰਧ ਦੇ ਵਿੱਚ ਉੱਥੇ ਆ ਕੇ ਝਗੜਾ ਕੀਤਾ ਦੋਨੋਂ ਗਰੁੱਪਸ ਦਾ ਆਪਸ ਦੇ ਵਿੱਚ। ਉੱਥੇ ਜਿੱਥੇ ਕਹਾ ਸੁਣੀ ਹੋਈ, ਅਣਬਣ ਹੋਈ, ਜਿਹਦੇ ਵਿੱਚ ਉਹ ਫਾਇਰਿੰਗ ਹੋਈ। ਇੱਕ ਗਰੁੱਪ ਦੁਆਰਾ ਫਾਇਰਿੰਗ ਕੀਤੀ ਗਈ, ਦੂਸਰੇ ਗਰੁੱਪ ਨੇ ਪੈਲੇਸ ਦੇ ਬਾਹਰ ਜਾ ਕੇ ਕਾਫੀ ਜ਼ਿਆਦਾ ਫਾਇਰਿੰਗ ਕੀਤੀ। ਉਸੇ ਗਰੁੱਪ, ਦੋਨਾਂ ਗਰੁੱਪਸ ਦੇ ਸੰਬੰਧ ਦੇ ਵਿੱਚ ਪਰਚਾ ਦਰਜ ਕਰ ਦਿੱਤਾ ਗਿਆ ਹੈ, ਜਿਹਦੇ ਵਿੱਚ ਹੁਣ ਤੱਕ 15 ਵਿਅਕਤੀ, 12 ਵਿਅਕਤੀ ਅਰੈਸਟ ਕਰ ਲਏ ਗਏ ਹਨ, ਜਿਹਦੇ ਵਿੱਚ 6 Bolero ਜਿਹੜੀਆਂ ਉਹ ਵੀ ਫੜੀਆਂ ਗਈਆਂ ਹਨ। ਵੈਪਨ ਜਿਹੜੇ ਕੋਈ ਕਾਰਟ੍ਰਿਜਸ ਸਾਰੇ ਅਸੀਂ ਬਰਾਮਦ ਕੀਤੇ ਆ। ਹੋਰ ਵੀ ਜਿਹੜੇ ਵਿੱਚ ਸ਼ਾਮਲ ਨੇ, ਜਿੰਨੇ ਵੀ ਵਿਅਕਤੀ, ਜਿਹੜੇ ਵੀ ਦੋਸ਼ੀ ਨੇ, ਜਿਨ੍ਹਾਂ ਨੇ ਆ ਕੇ ਇਹੋ ਜਿਹੀ ਗੁੰਡਾਗਰਦੀ ਕੀਤੀ ਹੈ, ਕਰਨ ਦੀ ਕੋਸ਼ਿਸ਼ ਕੀਤੀ ਹੈ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਖਤ ਇਹ ਹਦਾਇਤਾਂ ਰਹੀਆਂ ਹਨ ਕਿ ਇਹੋ ਜਿਹੀ ਕੋਈ ਵੀ ਚੀਜ਼ ਜਿਹੜੀ ਹੈਗੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਸ ਚੀਜ਼ ਨੂੰ ਲੈ ਕੇ ਸਾਡੇ ADCP 3 ਸ਼੍ਰੀ ਅਭਿਮਨਿਊ ਰਾਣਾ IPS, ਉਹਨਾਂ ਦੇ ਨਾਲ ACP West ਤੇ ਉਹਨਾਂ ਦੇ SHO, ਇਹ ਸਾਰੀ ਟੀਮ ਇਸ ਚੀਜ਼ ਦੇ ਵਿੱਚ ਉਹਨਾਂ ਦੇ ਅਲੱਗ-ਅਲੱਗ ਫਰਦਰ ਟੀਮਾਂ ਗਠਿਤ ਕਰਕੇ ਦੋਸ਼ੀਆਂ ਨੂੰ ਫੜਨ ਵਾਸਤੇ ਵੱਖ-ਵੱਖ ਥਾਵਾਂ ਤੇ, ਚਾਹੇ amritsar ਜਾਂ ਉਸ ਤੋਂ ਬਾਹਰ, ਰੇਡ ਕੀਤੇ ਜਾ ਰਹੇ ਹਨ। ਜਿਹੜੇ ਬਾਕੀ ਰਹਿੰਦੇ ਦੋਸ਼ੀ ਨੇ ਦੋਨੋਂ ਪਾਰਟੀਆਂ ਤੋਂ, ਉਹ ਵੀ ਜਲਦ ਹੀ ਫੜ ਲਏ ਜਾਣਗੇ।
ਸਰ, ਇਹ ਝਗੜਾ ਹੋਇਆ ਕਿਸ ਗੱਲ ਤੋਂ ਸਰ?
ਹੋਇਆ ਕੀ ਕਾਰਨ ਜੀ?
ਬੇਸਿਕਲੀ ਠੇਕੇਦਾਰਾਂ ਦਾ ਆਪਸੀ ਜਿਹੜਾ ਇੱਕ ਸੈਟਲਮੈਂਟ ਗਰੁੱਪਸ ਦਾ ਕੋਈ ਹੁੰਦਾ ਹੈ ਜਿਹੜਾ ਸ਼ਰਾਬ ਨੂੰ ਵੇਚਣ ਬਾਰੇ, ਉਸੇ ਚੀਜ਼ ਨੂੰ ਲੈ ਕੇ ਇਹਨਾਂ ਦਾ ਜਿਹੜਾ ਸ਼ਰਾਬ ਉਸ ਪੈਲੇਸ ਦੇ ਵਿੱਚ ਜਿਹੜੀ ਵਰਤੀ ਜਾ ਰਹੀ ਸੀ, ਉਹਨੂੰ ਲੈ ਕੇ ਜਿਹੜੀ ਆਪਸ 'ਚ ਇਹਨਾਂ ਦੀ ਅਣਬਣ ਹੋਈ, ਜਿਹਦੇ ਕਰਕੇ ਝਗੜਾ ਹੋਇਆ।
ਸਰ, ਕੀ ਸ਼ਰਾਬ ਦੇ ਜਿਹੜੇ ਕਰਿੰਦੇ ਉਹ ਅੰਦਰ ਜਾ ਸਕਦੇ ਇਸ ਤਰ੍ਹਾਂ ਪੈਲਸ ਦੇ ਵਿੱਚ?
ਸਰ
ਦੇਖੋ, ਇਹ ਉਹਨਾਂ ਦਾ ਜਿਹੜਾ ਗਰੁੱਪਸ ਦਾ ਆਪਸ ਦੇ ਵਿੱਚ ਆ, ਜਿਹੜਾ ਕੋਈ ਵੇਚਣ ਆਇਆ, ਉੱਥੇ ਦੇਣ ਆ ਰਿਹਾ, ਉਹ ਅਲੱਗ ਮੈਟਰ ਹੈਗਾ। ਇਹੀ ਤਫਤੀਸ਼ ਦੇ ਵਿੱਚ ਦੇਖ ਰਿਹਾ ਕਿਹੜਾ ਕਿਹੜਾ ਉੱਥੇ ਆਇਆ, ਕਿੱਦਾਂ ਆਇਆ, ਉਹ ਸਾਰੀ ਚੀਜ਼ਾਂ ਕਵਰ ਕੀਤੀ ਜਾ ਰਹੀ।
ਸਰ, ਟੋਟਲ ਕਿੰਨੇ ਮੈਂਬਰ ਹੈਗੇ ਸੀ ਜਿਹੜੇ ਅੰਦਰ ਬੈਠੇ?
ਇਹ ਕਾਫੀ ਮੈਂਬਰ ਸੀਗੇ ਜਿਹੜੇ 40-50 ਜਣਿਆਂ ਦਾ ਜਿਹੜਾ ਅਣਪਛਾਤੇ ਵਿੱਚ ਕਾਫੀ ਹੈਗੇ ਨੇ, ਉਹ ਸਾਰੇ ਜਣੇ ਆਇਡੈਂਟੀਫਾਈ ਕਰਕੇ ਉਹਨੂੰ ਜਲਦੀ ਅਰੈਸਟ ਕਰ ਲੈਂਦੇ।
ਸਰ, ਫੈਮਿਲੀ ਵੱਲੋਂ ਕਿਹਾ ਜਾ ਰਿਹਾ ਵੀ ਆਪਾਂ ਜਿਹੜੀ ਸ਼ਰਾਬ ਲਈ ਸੀ, ਉਹਦਾ ਪ੍ਰੋਪਰ ਸਾਡੇ ਕੋਲ ਬਿੱਲ ਸੀ, ਲੀਗਲ ਸੀ, ਇੱਕ ਨੰਬਰ ਦੇ ਵਿੱਚ ਸਾਰੀ ਦਾਰੂ ਲਈ ਸੀ ਜਿਹੜੇ।
ਦੇਖੋ, ਇਹ ਸਾਰੀ ਚੀਜ਼ ਜਿਹੜੀ ਤਫਤੀਸ਼ ਦੇ ਵਿੱਚ ਆ ਜਾਏਗੀ। ਸਾਡਾ ਜਿਹੜਾ ਮੇਨ ਮਕਸਦ ਤੁਹਾਨੂੰ ਇਹ ਚੀਜ਼ ਦਾ ਦੱਸਣਾ ਵੀ ਇਹ ਕੋਈ NRIs ਦੇ ਨਾਲ ਕੋਈ ਜਿਹੜਾ ਲੜਾਈ ਝਗੜਾ, ਲਾਗ ਡਾਟ ਵਾਲੀ ਕੋਈ ਲੜਾਈ ਨਹੀਂ ਸੀਗੀ, ਨਾ ਹੀ NRIs ਦੇ ਅਗੇਂਸਟ ਕੋਈ ਸੀਗੀ, ਨਾ ਹੀ ਕਿਸੇ NRI ਦੇ ਅਗੇਂਸਟ ਕੋਈ ਪਰਚਾ ਦਰਜ ਕੀਤਾ ਗਿਆ। ਇਹਦੇ ਵਿੱਚ ਜਿਹੜੇ ਦੋ ਸ਼ਰਾਬ ਦੇ ਪਾਰਟੀਆਂ ਦੇ ਗਰੁੱਪ ਜਿਹੜੇ ਆਪਸ 'ਚ ਲੜਾਈ ਝਗੜਾ ਹੋਇਆ, ਉਹਨਾਂ ਤੇ ਪਰਚਾ ਦਰਜ ਹੋਇਆ ਤੇ ਉਹਨਾਂ ਨੂੰ ਫੜਿਆ ਜਾ ਰਿਹਾ ਹੈਗਾ।
ਇਹ ਸ਼ਰਾਬ ਦੀ ਸੇਲ ਨੂੰ ਲੈ ਕੇ ਜਿਹੜਾ ਉੱਥੇ ਲਗਾਈ ਗਈ, ਉਹਦੇ ਕਰਕੇ ਜਿਹੜਾ ਝਗੜਾ ਹੋਇਆ ਸੀਗਾ। NRI ਦੇ ਅਗੇਂਸਟ ਜਾਂ NRI ਦੇ ਜਿਹੜਾ ਉੱਪਰ ਕੋਈ ਇਹੋ ਜਿਹਾ ਕੋਈ ਪਰਚਾ ਦਰਜ ਨਹੀਂ ਹੋਇਆ ਹੈਗਾ।
ਸਰ, ਸ਼ਰਾਬ ਉਹਨਾਂ ਨੇ ਇੱਥੋਂ ਰਣਜੀਤ ਐਵਨਿਊ ਲੱਗੀ ਨੇ, ਖਮਿਆਜ਼ਾ ਤੇ ਉਹਨਾਂ ਨੂੰ ਭੁਗਤਣਾ ਪਿਆ ਨਾ ਆਪਣੇ ਫੰਕਸ਼ਨ ਦਾ ਵੀ ਉਹ ਦੋ ਗਰੁੱਪਾਂ ਦੀ ਲੜਾਈ ਆਪਸੀ।
ਇਸੇ ਕਰਕੇ ਪਰਚਾ ਦਰਜ ਕੀਤਾ ਤੇ ਇਸੇ ਕਰਕੇ ਜਿਹੜੇ ਵੀ ਲੋਕ ਚਾਹੇ ਇਸ ਜਾਂ ਕਿਸੇ ਵੀ ਚੀਜ਼ ਤੇ ਕਦੇ ਵੀ ਕੋਈ ਬਦਮਾਸ਼ੀ ਕਰਨ ਦੀ ਕੋਸ਼ਿਸ਼ ਕਰਨਗੇ, ਉਸ ਸੰਬੰਧ ਵਿੱਚ ਪੁਲਿਸ ਦੁਆਰਾ ਸਾਡੇ ਮਾਨਯੋਗ DGP ਸਾਹਿਬ ਦੇ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਸਖਤ ਹਦਾਇਤਾਂ ਹੈਗੀਆਂ ਤੇ ਕਿਸੇ ਵੀ ਕਿਸਮ ਦੀ ਜਿਹੜੀ ਬਦਮਾਸ਼ੀ ਜਾਂ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹ ਮੈਂ ਤੁਹਾਡੇ ਮੀਡੀਆ ਵਾਲੇ ਭਰਾਵਾਂ ਦੇ ਰਾਹੀਂ ਜਿਹੜਾ ਸਾਰਾ ਸੰਦੇਸ਼ ਦੇਣਾ ਚਾਹੁੰਦਾ ਕਿ ਇਹ ਤੇ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ। ਤੇ
ਘਰਦਿਆਂ ਦਾ ਕਹਿਣਾ ਵੀ ਜਿਹੜਾ ਇਹਦਾ ਮਾਹੌਲ ਹੈ ਜਿਹੜਾ ਉਹ ਖਿਲਾਫ ਸਾਡਾ ਅੱਜ ਤੋਂ ਬਾਅਦ ਕੋਈ ਵੀ ਇੱਥੇ ਨਹੀਂ ਆਏਗਾ ਪੰਜਾਬ ਦਾ ਮਾਹੌਲ ਨਹੀਂ।
ਨਹੀਂ, ਇਹੋ ਜਿਹੀ ਚੀਜ਼ ਦਾ ਤਾਂ ਹੀ ਤੁਹਾਨੂੰ ਦੱਸ ਰਿਹਾ ਵੀ ਉਹਨਾਂ ਨੂੰ ਫੜਿਆ, ਇੰਨੇ ਬੰਦੇ ਫੜੇ ਗਏ ਤੇ ਬਾਕੀ ਵੀ ਫੜੇ ਜਾਣਗੇ। Thank you.
Sir, NRIs ਕਹਿੰਦੇ ਵੀ ਸਾਡੇ ਬੰਦਿਆਂ ਤੇ ਰੇਡ ਹੋ ਰਹੀ ਹੈ ਜੀ।
Sir, NRI
ਨਹੀਂ, NRIs ਤੇ ਰੇਡ ਨਹੀਂ ਹੋ ਰਹੀ।
NRIs ਕਹਿੰਦੇ ਨੇ ਸਾਡੇ ਬੰਦਿਆਂ ਤੇ ਰੇਡ ਹੋ ਰਹੀ ਹੈ ਜੀ। ਨਹੀਂ, NRI ਦੇ ਬੰਦਿਆਂ ਦੇ ਉੱਤੇ ਜਿਹੜੇ ਫੰਕਸ਼ਨ 'ਚ ਆਏ ਸੀ ਕੱਲ, ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਕਿਹਾ ਸਾਡੇ ਫੰਕਸ਼ਨ 'ਚ ਆਏ ਬੰਦਿਆਂ ਦੇ ਘਰ ਰੇਡ ਹੋ ਰਹੀ ਹੈ, ਸਾਡੇ ਕੋਲ ਵੀਡੀਓ ਵੀ ਹੈ।
ਜਿਹੜਾ ਬੰਦਾ ਦੋਸ਼ੀ ਹੈ, ਵੀਡੀਓਜ਼ ਹੀ ਅਸੀਂ ਦੇਖ ਰਹੇ ਹਾਂ, ਸਾਰੇ CCTV videos ਜਾਂ ਜਿਹੜੀ ਵੀ ਵੀਡੀਓਜ਼ ਆ, ਉਹਨਾਂ ਨੂੰ ਸਾਰਿਆਂ ਨੂੰ ਵੇਖ ਕੇ ਜਿਹੜਾ ਬੰਦਾ ਕਸੂਰਵਾਰ ਆ, ਜਿਹੜਾ ਵੀ ਉੱਥੇ ਗੁੰਡਾਗਰਦੀ ਕੋਈ ਕਰ ਰਿਹਾ, ਉਸ ਬੰਦੇ ਤੇ ਹੀ ਰੇਡ ਤੇ ਉਹਨੂੰ ਹੀ ਫੜਿਆ ਜਾਏਗਾ, ਉਹੀ ਦੋਸ਼ੀ ਹੈਗਾ, ਦੂਸਰੇ ਨਹੀਂ। Thank you.
Sir, ਕੱਲ ਤੱਕ ਉਹਨਾਂ ਦਾ ਕਹਿਣਾ ਸੀ ਵੀ ਜਿਹੜੀ ਪੁਲਿਸ ਵੀ ਆ ਉਹ ਸਾਡਾ ਸਾਥ ਨਹੀਂ ਦੇ ਰਹੀ ਬਿਲਕੁਲ।
ਜੇ ਅਸੀਂ ਇੰਨੇ ਦੋਸ਼ੀ ਫੜੇ ਆ ਤਾਂ ਹੀ ਫੜੇ, ਕਿਉਂਕਿ ਪੁਲਿਸ ਸਾਥ ਦੇ ਰਹੀ ਹੈ।
ਸਰ, ਕੱਲ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਹੁਣ ਜਿਹੜਾ ਵਾ ਉਹਨਾਂ ਨੇ
ਕਿਸੇ ਨੇ ਕੀ ਕਿਹਾ ਮੈਂ ਉਸ ਬਾਰੇ ਨਹੀਂ ਕਹਿ ਸਕਦਾ, ਮੈਂ ਤੁਹਾਨੂੰ ਆਪਣਾ ਦੱਸ ਰਿਹਾ ਵੀ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਹੁਣ ਤੱਕ ਇੰਨੇ ਦੋਸ਼ੀ ਫੜੇ ਗਏ ਨੇ, ਤਾਂ ਹੀ ਫੜੇ ਗਏ ਕਿਉਂਕਿ ਪੁਲਿਸ ਕਾਰਵਾਈ ਕਰ ਰਹੀ ਹੈ। Thank you.
12।